ਅੱਜ ਆ ਗਏ ਪਿੰਡ ਬਠੋਈ ਖੁਰਦ, ਕਕਰਾਲੀ ਸਾਹਿਬ ਦੇ ਬਿਲਕੁਲ ਨੇੜੇ ਪਿੰਡ ਪੈਂਦਾ ਬਠੋਈ ਖੁਰਦ, ਤੇ ਮੈਂ ਆਇਆ ਹੋਇਆ ਬਾਈ ਗੁਰਵਿੰਦਰ ਕੋਲੇ। ਕੀ ਹਾਲ ਚਾਲ ਆ ਬਾਈ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ?
ਵਧੀਆ, ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਵਧੀਆ ਚੱਲਦਾ ਪਰਮਾਤਮਾ ਦੀ ਕਿਰਪਾ ਨਾਲ ਜੀ।
ਅੱਜ ਆਪਾਂ ਕਿੰਨੇ ਕੁ ਟਰੈਕਟਰ ਦਿਖਾਉਣੇ ਨੇ?
ਟਰੈਕਟਰ ਆ ਦੇਖੋ, 7-8 ਟਰੈਕਟਰ ਖੜੇ ਨੇ ਜੀ ਆਪਣੇ ਕੋਲੇ।
ਮਾਰੀ ਇਧਰ ਨੂੰ ਬਾਈ ਕੈਮਰਾ। 7-8 ਟਰੈਕਟਰ ਨੇ ਤੇ ਇਧਰੋਂ ਸ਼ੁਰੂ ਕਰ ਲੈਣੇ ਹਨਾ।
ਹਾਂਜੀ ਹਾਂ।
ਦਿਲਾਂ ਦੀ ਧੜਕਣ ਸਵਰਾਜ 855, ਬਾਜ਼ ਦੇ ਫੈਨ ਨੇ ਲੋਕ ਇਹਦੇ।
855। ਹਾਂਜੀ ਹਾਂ।
ਕਿੰਨਾ ਮਾਡਲ ਆ ਬਾਈ?
ਇਹ 2010 ਮਾਡਲ ਹੈ ਜੀ।
2010 ਮਾਡਲ ਆ। ਇਹ ਟੇਢੇ ਹਿੱਸੇ ਵਾਲਾ ਨਾ, ਕਿਰਲੋਸਕਰ ਇੰਜਨ, ਤੇ ਟਾਇਰਾਂ ਦੀ ਕੰਡੀਸ਼ਨ, ਟਾਇਰ ਤਾਂ ਜਮਾਂ ਨਵੇਂ ਨੇ ਹਨਾ।
ਹਾਂਜੀ ਹਾਂ। ਕਿਰਲੋਸਕਰ ਇੰਜਨ ਹੈ ਜੀ। ਟਾਇਰ ਤਾਂ ਨਵੇਂ ਹੀ ਨੇ ਜੀ ਬਿਲਕੁਲ। ਹਾਂਜੀ।
ਟਾਇਰ ਰਿੰਮਾਂ ਦਾ ਚੈੱਕ ਕਰਾਈ ਬਈ, ਠੀਕ ਆ। ਤੇ ਉੱਪਰ ਆਹ ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂਜੀ ਹਾਂ।
ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹ ਹਰਿਆਣਾ ਜੀ।
ਨੰਬਰ ਹਰਿਆਣਾ।
ਹਾਂਜੀ ਹਾਂ।
ਤੇ
ਸਾਡੇ ਤਾਂ ਨਾਲ ਹੀ ਪੈ ਜਾਂਦਾ ਹਰਿਆਣਾ, 5-7 ਕਿਲੋਮੀਟਰ ਸ਼ੁਰੂ ਹੋ ਜਾਂਦਾ ਜੀ। ਸਾਡੇ ਹਰਿਆਣਾ ਪੰਜਾਬ ਦੋਨੋਂ ਚੱਲਦੇ ਨੇ।
ਬਸ ਠੀਕ।
ਅੱਧੀਆਂ ਰਿਸ਼ਤੇਦਾਰੀਆਂ ਸਾਡੇ ਹਰਿਆਣੇ 'ਚ ਨੇ ਜੀ।
ਅੱਛਾ, ਤੇ ਕਿੰਨੇ ਦਾ ਦੇਣਾ ਆਪਾਂ ਇਹ?
ਹਾਂਜੀ ਹਾਂ। ਇਹ 3,40,000 ਦਾ ਜੀ।
3,40,000। ਮੌਕੇ ਤੇ ਕਿੰਨੇ ਦਾ ਦੇ ਦਈਏ?
ਮੌਕੇ ਤੇ ਕਰ ਲਾਂ, 35 ਦਾ ਛੱਡ ਦਾਂਗੇ ਜੀ।
30 ਦਾ ਦਵਾ ਦਈਏ।
ਦਵਾ ਦਿਓ।
ਲਓ ਜੀ, 10,000 ਡਿਸਕਾਊਂਟ ਹੋ ਜਾਊਗਾ। ਤੇ ਜਿਹੜਾ ਹੁਣ ਆਪਾਂ ਇੱਥੋਂ ਆ ਜਾ, ਇਹਦੀ ਮਤਲਬ ਵੱਡੀ ਪਾਵਰ ਵਾਲਾ ਬਾਈ ਇਹ, 16 ਦੇ ਟਾਇਰਾਂ ਵਾਲਾ ਹਨਾ।
ਹਾਂਜੀ, ਇਹ 60 ਪਾਵਰ ਦਾ ਜੀ, 16 ਦੇ ਟਾਇਰ ਨੇ ਜੀ।
ਕਿੰਨਾ ਮਾਡਲ ਆ ਬਾਈ ਇਹ?
ਮਾਡਲ ਹੈਗਾ ਜੀ 2003।
2003 ਮਾਡਲ ਆ। ਕੰਡੀਸ਼ਨ ਪੱਖੋਂ
ਬਿਲਕੁਲ ਚਲਾਵੇ ਦਾ ਵਧੀਆ ਟਰੈਕਟਰ ਹੈ ਜੀ, ਕੋਈ ਮਾੜਾ ਟਰੈਕਟਰ ਨਹੀਂ ਹੈਗਾ ਜੀ। ਆਪਾਂ ਮਾੜਾ ਟਰੈਕਟਰ ਲੈ ਕੇ ਨਹੀਂ ਆਉਂਦੇ ਜੀ, ਪਹਿਲੀ ਨਹੀਂ ਲੈ ਕੇ ਆਉਂਦੇ।
ਮਾਓ ਚਾਹੇ
ਜ਼ਿਮੀਂਦਾਰ ਆ ਕੇ ਕੱਲ੍ਹ ਨੂੰ ਲਾਂਭਾ ਦਊਗਾ ਜੀ ਆਪਾਂ ਨੂੰ, ਇਸ ਕਰਕੇ ਆਪਾਂ ਪਹਿਲੀ ਨਹੀਂ ਲੈਂਦੇ ਜੀ ਉਹਨੂੰ।
ਪੇਂਟ ਵੇਖੋ ਸਾਰਾ, ਠੀਕ ਆ।
ਸਾਰਾ ਓਰੀਜਨਲ ਹੈ ਜੀ।
ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਹੈਗਾ ਪੰਜਾਬ ਦਾ ਜੀ।
ਨੰਬਰ ਪੰਜਾਬ ਦਾ। ਇਹ ਕਿੰਨੇ ਚ ਦੇਣਾ ਆਪਾਂ?
ਹਾਂਜੀ ਹਾਂ। 2 ਲੱਖ ਰੁਪਏ ਦਾ ਜੀ।
2 ਲੱਖ ਚ ਵੀ ਮਾਨਤਾਨ ਕਰਾਂਗੇ, ਠੀਕ ਆ।
ਹਾਂਜੀ, ਮਾਨਤਾਨ ਕਰਾਂਗੇ ਜੀ।
ਆ ਜਿਹੜਾ 50 ਵਾਲਾ ਖੜਾ ਸੋਨਾਲੀਕਾ,
ਇਹ ਹੈਗਾ ਜੀ 14 ਮਾਡਲ ਹੈ ਜੀ।
2014 ਮਾਡਲ ਆ, ਹੁੱਡ ਵਗੈਰਾ ਚੰਗੀ ਲੱਗੀ ਹੋਈ ਆ, ਟਾਇਰਾਂ ਦੀ ਕੰਡੀਸ਼ਨ ਹੈਗੀ ਆ 70 ਪਲੱਸ,
ਹੁੱਡ ਲੱਗਿਆ ਹੋਇਆ ਜੀ। 65 ਮੰਨ ਲਓ ਜੀ ਤੁਸੀਂ, ਚਲੋ।
65 ਹੀ ਮੰਨ ਲਓ ਹਨਾ।
ਹਾਂਜੀ ਹਾਂ।
ਪਾਵਰ ਸਟੀਅਰਿੰਗ ਚ ਆ ਗਏ ਤੇ ਆਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ, ਠੀਕ ਆ।
ਪਾਵਰ ਸਟੀਅਰਿੰਗ ਚ ਆ ਗਿਆ ਜੀ। ਸਾਰਾ ਓਰੀਜਨਲ ਹੈ ਜੀ।
ਇਹਦਾ ਨੰਬਰ ਕਿੱਥੋਂ ਦਾ?
ਨੰਬਰ ਪਟਿਆਲਾ ਨੰਬਰ ਹੈ ਜੀ ਇਹ ਵੀ।
ਇਹਦਾ ਵੀ ਪਟਿਆਲਾ ਨੰਬਰ ਆ, ਠੀਕ ਆ।
ਹਾਂਜੀ ਹਾਂ।
ਇਹ ਕਿ ਮਾਡਲ ਕਿੰਨਾ?
ਮਾਡਲ ਹੈਗਾ 14 ਜੀ।
14। ਲੋਨ ਹੋ ਜੂ ਇਹ ਤੇ ਹਨਾ।
14 ਮਾਡਲ। ਹਾਂਜੀ, ਲੋਨ ਹੋ ਜਾਊਗਾ, 2.5 ਲੱਖ ਰੁਪਏ ਦਾ ਲੋਨ ਹੋ ਜਾਊਗਾ ਲਗਭਗ।
ਤੇ ਡਿਮਾਂਡ ਕੀ ਹੈ ਇਹਦੀ?
ਥੋੜਾ ਬਹੁਤ। ਡਿਮਾਂਡ ਹੈਗੀ ਹੈ 3,85,000 ਜੀ।
3,85,000। ਮੌਕੇ ਤੇ ਕਿੰਨੇ ਦਾ?
ਮੌਕੇ ਤੇ 75 ਦਾ ਛੱਡ ਦਾਂਗੇ ਜੀ।
75 ਦਾ ਛੱਡ ਦਾਂਗੇ।
ਹਾਂਜੀ ਹਾਂ।
ਜਿਹੜਾ ਆ ਗਿਆ ਹਰਾ ਜੌਂਡੀਅਰ 5055, 2015 ਮਾਡਲ ਹੈ।
ਇਹ ਜੌਂਡੀਅਰ ਹੈਗਾ ਜੀ 15 ਮਾਡਲ ਜੀ। 15 ਮਾਡਲ ਹੈ। ਇਹ ਵੀ ਪਟਿਆਲਾ ਨੰਬਰ ਆ, ਫਸਟ ਪਾਰਟੀ ਦਾ ਹੀ ਹੈ ਜੀ।
ਕਿੰਨਾ ਚੱਲਿਆ ਹੋਇਆ ਇਹ?
ਇਹ ਚੱਲਿਆ ਹੋਇਆ ਹੈਗਾ ਤਕਰੀਬਨ 2800 ਘੰਟੇ ਜੀ।
2800 ਘੰਟੇ ਚੱਲਿਆ ਹੋਇਆ।
ਇਹ ਮਗਰਲੇ ਟਾਇਰ ਸਭ ਕੁਝ ਇਹਦੇ ਨਾਲ ਦਾ ਹੀ ਹੈ ਜੀ। ਕਲੱਚ ਪਲੇਟ ਵੀ ਨਾਲ ਦੀ ਹੈ ਟਰੈਕਟਰ ਦੀ, ਕਿਸੇ ਪੰਪ ਨੂੰ ਕਿਤੇ ਚਾਬੀ ਨਹੀਂ ਲੱਗੀ ਜੀ।
ਮਤਲਬ ਕਲੱਚ ਉਹ ਜਿਹੇ ਮਤਲਬ ਖੁੱਲਿਆ ਨਹੀਂ, ਮੂਹਰਲੇ ਟਾਇਰ ਨਵੇਂ ਨੇ ਹਨਾ, ਪਿਛਲੇ ਨਾਲ ਦੇ ਆ ਗਏ।
ਹਾਂ, ਕੰਪਨੀ ਵੱਲੋਂ ਹੀ ਹੈ ਸਾਰਾ ਕੁਝ ਜੀ। ਮੁਰਲੇ ਟਾਇਰ ਨਵੇਂ ਨੇ ਜੀ, ਪਿਛਲੇ ਨਾਲ ਦੇ ਆ ਗਏ ਜੀ।
ਇਹ ਕਿੰਨੇ ਚ ਦੇਣਾ ਹੈਗਾ?
ਇਹ ਦੇ ਦਾਂਗੇ ਜੀ 4,65,000 ਦਾ ਬਸ ਦੇਣ ਵਾਲਾ ਰੇਟ ਜੀ।
ਦੇਣ ਵਾਲਾ 4,65,000 ਚ।
ਹਾਂਜੀ।
ਜਿਹੜਾ 5310 ਖੜਾ ਹੈਗਾ,
ਇਹ 5310 ਆ ਗਏ, 18 ਮਾਡਲ ਹੈ ਜੀ ਇਹ।
18 ਮਾਡਲ ਹੈ,
18 ਮਾਡਲ ਹੈ, 1900 ਘੰਟੇ ਚੱਲਿਆ ਜੀ।
1900 ਘੰਟੇ ਚੱਲਿਆ ਹੋਇਆ, ਟਾਇਰ ਤਾਂ ਫਿਰ ਨਾਲ ਦੇ ਨੇ, ਚੌਕੜਾ ਟਾਇਰਾਂ ਦਾ ਨਾਲ ਦਾ, ਠੀਕ ਆ।
ਹਾਂਜੀ, ਨਾਲ ਦਾ ਸਭ ਕੁਝ ਨਾਲ ਦਾ, ਚੌਕੜਾ ਨਾਲ ਦਾ ਜੀ।
ਇਹ ਕਿੰਨੇ ਚ ਦੇਣਾ ਹੈਗਾ?
ਇਹ 6 ਲੱਖ ਰੁਪਏ ਦਾ ਜੀ।
6 ਲੱਖ ਚ।
70 ਪੈਸੇ ਟਾਇਰ ਨੇ ਜੀ ਨਾਲ ਦੇ ਟਰੈਕਟਰ ਦੇ ਜੀ।
70 ਪੈਸੇ ਟਾਇਰ ਨੇ, ਹਰਿਆਣੇ ਦਾ ਨੰਬਰ ਆ ਗਿਆ,
ਹਾਂਜੀ ਹਾਂ। ਹਰਿਆਣਾ ਨੰਬਰ ਹੈ ਜੀ। NOC ਮਿਲ ਜੂਗੀ। ਕਈ ਵਾਰ ਕੋਈ ਪੰਜਾਬ ਦਾ ਭਰਾ ਲੈਣ ਵਾਲਾ ਹੁੰਦਾ ਤਾਂ NOC ਮਿਲ ਜੂਗੀ, ਨਾਮ ਹੋ ਜੂਗਾ, ਨੰਬਰ ਲੱਗ ਜੂਗਾ ਜੀ ਇਹਦਾ।
NOC ਮਿਲ ਜੂ, ਠੀਕ ਆ। ਤੇ ਇਹ ਕਿੰਨੇ ਚ ਦੇਣਾ?
6 ਲੱਖ ਰੁਪਏ ਦਾ ਜੀ।
6 ਲੱਖ ਰੁਪਏ ਦਾ, ਮਾਣ ਤਾਨ ਹੋਈ ਜਾਣਾ।
ਮਾਨ ਤਾਨ ਹੋ ਜੂਗਾ ਜੀ ਮੌਕੇ ਤੇ।
ਤੇ ਇੱਕ ਆਹ ਖੜਾ 5055 ਆਈ,
ਇਹ ਹੈਗਾ ਜੀ 12 ਮਾਡਲ ਹੈ ਜੀ, 5055 ਜੀ। ਇਹ ਵੀ ਪੰਜਾਬ ਪਟਿਆਲਾ ਹੀ ਨੰਬਰ ਹੈ ਜੀ ਆਪਣਾ ਲੋਕਲ ਹੀ ਜੀ।
ਤੇ ਇਹ ਕਿੰਨੇ ਚ ਦੇਣਾ ਹੈਗਾ ਆਪਾਂ?
ਇਹ ਦੇ ਦਾਂਗੇ 3,65,000 ਦਾ ਜੀ।
ਹੁਣ ਕੰਡੀਸ਼ਨ ਤਾਂ ਮੈਂ ਰਹਿਣ ਹੀ ਦਿੰਦਾ, ਉਹ ਸਾਰੇ ਓਰੀਜਨਲ, ਇਹ ਵੀ ਓਰੀਜਨਲ ਹੀ ਹੋਊਗਾ।
ਹਾਂਜੀ ਹਾਂ, ਹਾਂਜੀ ਹਾਂ, ਓਰੀਜਨਲ ਹੈ ਜੀ।
ਹਾਂ, ਤੇ ਜਿਹੜਾ 3630 ਖੜਾ ਨਿਊ ਹਾਲੈਂਡ
ਹਾਂਜੀ ਹਾਂ। 3630 ਹੈਗਾ ਜੀ ਆਪਣਾ, 8 ਮਾਡਲ ਹੈ ਜੀ, 2008 ਮਾਡਲ ਹੈ, ਹਰਿਆਣਾ ਨੰਬਰ ਹੈ ਜੀ।
2008 ਮਾਡਲ, ਹਰਿਆਣਾ ਨੰਬਰਾਂ, ਕੰਡੀਸ਼ਨ ਪੱਖੋਂ ਜਮਾ ਓਕੇ ਆ।
ਓਕੇ ਹੈ ਜੀ।
ਮੂਹਰਲੇ ਟਾਇਰ ਤਾਂ ਪੈਣ ਵਾਲੇ ਨੇ ਹਨਾ, ਪਿਛਲੇ ਹੈਗੇ ਨੇ 70 ਪੈਸੇ ਟਾਇਰ ਹੈਗੇ ਨੇ।
ਹਾਂਜੀ, ਮੂਹਰਲੇ ਟਾਇਰ ਪੈਣ ਵਾਲੇ ਨੇ ਜੀ, ਪਿਛਲੇ 70 ਪੈਸੇ ਟਾਇਰ ਹੈਗੇ ਨੇ ਜੀ। ਹਾਂਜੀ ਹਾਂ।
ਤੇ ਨੰਬਰ ਇਹਦਾ ਕਿੱਥੋਂ ਦਾ?
ਨੰਬਰ ਹੈਗਾ ਹਰਿਆਣਾ ਜੀ ਇਹ।
ਨੰਬਰ ਹਰਿਆਣਾ। ਇਹ ਕਿੰਨੇ ਚ ਦੇਣਾ ਆਪਾਂ?
ਹਾਂਜੀ ਹਾਂ। ਇਹ ਦੇ ਦਾਂਗੇ ਵੀਰੇ 3 ਲੱਖ ਰੁਪਏ ਦਾ ਜੀ।
ਤਿੰਨ ਚ ਮਾਣ ਤਾਣ ਕਰਾਂਗੇ।
ਮਾਨ ਤਾਨ ਕਰ ਦਾਂਗੇ ਵੀਰ ਜੀ।
ਤੇ ਲਓ ਸੱਜਣੋ, ਪਿੰਡ ਬਠੋਈ ਖੁਰਦ। ਬਈ ਇਹ ਪੈ ਕਿੱਥੇ ਜਾਂਦਾ ਆਪਣਾ ਬਠੋਈ ਖੁਰਦ?
ਇਹਨਾਂ ਵੀਰੇ ਡਕਾਲੇ ਤੋਂ 5 ਕਿਲੋਮੀਟਰ ਪੈਂਦਾ ਜੀ, ਤੇ ਆਪਾਂ ਕਰਹਾਲੀ ਸਾਹਿਬ ਮੇਨ ਗੁਰਦੁਆਰਾ ਜੀ ਇੱਥੇ, ਉਹ ਐਡਰੈਸ ਲੈ ਕੇ ਆ ਸਕਦੇ ਹਾਂ ਜੀ ਆਪਾਂ।
ਹਾਂਜੀ ਹਾਂ,
ਪਟਿਆਲੇ ਤੋਂ 15 ਕਿਲੋਮੀਟਰ ਪਊਗਾ ਜੀ, 15-16।
ਪਟਿਆਲੇ ਤੋਂ 15 ਕਿ ਸਮਾਣੇ ਤੋਂ 15, ਮਤਲਬ ਵਿਚਾਲੇ ਜੇ ਬੈਠੇ ਹੋ।
ਸਮਾਣੇ ਤੋਂ ਵੀ 15 ਬਾਈ। ਹਾਂਜੀ, ਵਿਚਾਲੇ ਬੈਠੇ ਹਾਂ ਜੀ।
ਤੇ ਇੱਕ ਜਿਹੜਾ ਤੁਹਾਡਾ ਨੰਬਰ ਆ ਉਹ ਦੱਸ ਦਿਓ।
ਆਪਣਾ 94653 ਪੂਰਾ 4000 ਫਿਰ 3।
ਹਾਂਜੀ ਠੀਕ ਹੈ। ਤੇ ਨੰਬਰ ਬਾਈ ਦਾ ਜਿਹੜਾ ਆਪਾਂ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂਜੀ।